ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਗੱਲ ਕਰਦੇ ਹਾਂ ਆਪਾਂ ਫੂਲੇਵਾਲ ਦੇ ਨਿਰੋਲ ਕਿਕ੍ਰਟ ਕੱਪ ਬਾਰੇ, ਜੋ ਆਏ ਸਾਲ ਮੁੰਡੇ ਬਹੁਤ ਵਧੀਆ ਨਿਰੋਲ ਦਾ ਕ੍ਰਿਕਟ ਟੂਰਨਾਮੈਂਟ ਕਰਵਾਉਂਦੇ ਨੇ, ਜਿੱਥੇ ਕਿ ਟੀਮਾਂ ਨੂੰ ਓਵਰ ਵਧੀਆ ਮਿਲਦੇ ਨੇ ਅਤੇ ਇੱਕ ਜਿਹੜੀ ਖਾਸੀਅਤ ਹੈ ਵੀ ਇੱਕ ਪੂਲ ਦੇ ਵਿੱਚੋਂ 10 ਟੀਮਾਂ ਹੀ ਰੱਖਦੇ ਆ। ਪੰਜ ਮੈਚ ਅਤੇ ਵਧੀਆ ਓਵਰ, ਹਰ ਇੱਕ ਪਲੇਅਰ ਨੂੰ ਮੌਕਾ ਮਿਲਦਾ। ਇਸ ਕਰਕੇ ਬਾਈ ਬੇਨਤੀ ਆ ਵੀ ਜਿੰਨੀਆਂ ਵੀ ਟੀਮਾਂ ਉੱਥੇ ਐਂਟਰ ਹੋ ਚੁੱਕੀਆਂ ਨੇ, 40 ਟੀਮਾਂ ਐਂਟਰ ਕਰਨੀਆਂ ਉਹਨਾਂ ਨੇ, ਮੈਨੂੰ ਲੱਗਦਾ 40 ਟੀਮਾਂ ਹੋ ਚੁੱਕੀਆਂ ਨੇ ਐਂਟਰ। ਪਰ ਗੱਲ ਜਿਹੜੀ ਹੈਗੀ ਹੈ ਵੀਰੇ, ਟੀਮਾਂ ਵਾਲਿਆਂ ਨੂੰ ਵੀ ਚਾਹੀਦਾ ਵੀ ਆਪਾਂ ਉਹਨਾਂ ਦਾ ਸਾਥ ਦਈਏ। ਇੱਕ ਤਾਂ ਕਮੇਟੀਆਂ ਜ਼ੋਰ ਲਾਉਂਦੀਆਂ ਬਾਈ ਵਧੀਆ ਓਵਰ ਮਿਲਣੇ ਚਾਹੀਦੇ ਆ, ਨਵੇਂ ਪਲੇਅਰ ਨੂੰ ਮੌਕਾ ਮਿਲਣਾ ਚਾਹੀਦਾ। ਉਹ ਉਹਨਾਂ ਨੇ ਬਾਈ ਕਰਤਾ, 8 ਓਵਰ ਮਿਲਣੇ ਆ, ਠੀਕ ਹੈ ਜੀ। ਪੂਲ ਦੇ ਵਿੱਚ ਪੰਜ ਮੈਚ ਬਣਦੇ, ਯਾਨੀ ਕਿ 10 ਟੀਮਾਂ ਹੋਣਗੀਆਂ। ਪਰ ਆਪਣਾ ਹੁਣ ਫਰਜ਼ ਇਹ ਬਣਦਾ ਵੀ ਆਪਾਂ ਟਾਈਮ 'ਤੇ ਜਾਈਏ, ਜਿਸ ਦਿਨ ਪੂਲ ਬਣਦਾ ਆਪਣਾ ਉਸ ਦਿਨ ਖੇਡੀਏ। ਇਹੀ ਹੈ, ਜਿੱਥੇ ਵੀ ਨਿਰੋਲ ਟੂਰਨਾਮੈਂਟ ਵਧੀਆ ਕਰਾਉਂਦੀਆਂ ਕਮੇਟੀਆਂ, ਉੱਥੇ ਆਪਾਂ ਸਾਥ ਦਈਏ। ਕਈ ਟੀਮਾਂ ਨੇ ਜੋ ਸਾਥ ਨਹੀਂ ਦਿੰਦੀਆਂ, ਪਰ ਆਪਣਾ ਫਰਜ਼ ਬਣਦਾ ਆਪਾਂ ਜ਼ਰੂਰ ਸਾਥ ਦਈਏ। ਵਧੀਆ ਮੇਲਾ ਹੁੰਦਾ, 8 ਓਵਰ ਹੈ, ਸਭ ਤੋਂ ਵਧੀਆ ਗੱਲ ਤਾਂ ਇਹ ਲੱਗਦਾ ਜਿਹੜੇ ਪਲੇਅਰ ਨੂੰ ਮੌਕਾ ਨਹੀਂ ਮਿਲਦਾ, ਉੱਥੇ ਜਾ ਕੇ ਮੌਕਾ ਮਿਲ ਜਾਂਦਾ ਅਤੇ ਨਵੀਂ ਟੀਮ ਸਾਹਮਣੇ ਆਉਂਦੀ ਆ, ਮੇਲਾ ਜਿੱਤਦੀ ਆ। ਪਿਛਲੇ ਸਾਲ ਅਸੀਂ ਸਾਡੇ ਪਿੰਡ ਵਾਲੇ ਮੁੰਡੇ ਖੇਡੇ ਉੱਥੇ, ਡੋੜ ਨਾਲ ਫਾਈਨਲ ਮੈਚ ਖੇਡਿਆ ਗਿਆ, ਬਹੁਤ ਵਧੀਆ ਲੱਗਿਆ। ਇਸ ਕਰਕੇ ਸਾਰੀਆਂ ਟੀਮਾਂ ਨੂੰ, ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਸਾਥ ਦਈਏ। ਸਤੰਬਰ ਦੇ ਲਾਸਟ ਹਫ਼ਤੇ ਦੇ ਵਿੱਚ ਜੋ ਮੇਲਾ ਖੇਡਿਆ ਜਾਣਾ ਹੈ, ਫੂਲੇਵਾਲ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੋ ਆਏ ਸਾਲ ਨਿਰੋਲ ਮੇਲਾ ਕਰਾਉਂਦੇ ਹੈ, ਸਹੀ ਟੀਮਾਂ ਰੱਖਦੇ ਆ ਪੂਲ ਦੇ ਵਿੱਚ। ਆਓ ਆਪਾਂ ਵੀ ਸਾਥ ਦਈਏ, ਕ੍ਰਿਕਟ ਨੂੰ ਬਚਾਈਏ ਜਿੰਨਾ ਹੋ ਸਕਿਆ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।